ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਹੈਗਾ ਸੱਜਣੋ ਬਾਈ ਹੋਰਾਂ ਦਾ ਲੁਧਿਆਣਾ। ਜੇ ਗੱਲਬਾਤ ਕਰ ਲਈਏ, ਆਪਾਂ ਪਹੁੰਚੇ ਹੋਏ ਆ ਗਰੇਵਾਲ ਡੇਅਰੀ ਫਾਰਮ ਤੇ। ਅੱਠ ਜਰਸੀ ਦਿਖਾਵਾਂਗੇ, ਛੇ ਹੈਗੀਆਂ ਤਾਜ਼ੀਆਂ ਤੇ ਦੋ ਹੈਗੀਆਂ ਨੇ ਗੱਬਣਾ। ਤੇ ਬਾਕੀ ਰੇਟ ਜਿਹੜੇ ਬਾਈ ਨੇ ਅੱਜ ਕਰਨੇ ਨੇ, ਰੇਟ ਕਰਨੇ ਨੇ ਬਿਲਕੁਲ ਹੈਰਾਨ ਕਰਨ ਵਾਲੇ, ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਮਿਲਣਗੇ। ਰੁੱਤ ਦੇ ਹਿਸਾਬ ਨਾਲ ਸਿਰਫ ਪੱਚੀ ਹਜ਼ਾਰ ਤੋਂ ਲਾ ਕੇ ਤੀਹ ਬੱਤੀ ਹਜ਼ਾਰ ਤੱਕ ਆ ਸਾਰੀਆਂ ਗਾਵਾਂ ਦੇ ਰੇਟ ਨੇ। ਤੇ ਤਾਜ਼ੀਆਂ ਸੂਈਆਂ ਨੇ, ਨਾਲ ਵੱਛੀਆਂ ਨੇ ਤੇ ਹੈਗੀਆਂ ਵੀ ਦੰਦਾਂ 'ਚ ਹੀ ਨੇ ਜੇ ਗੱਲਬਾਤ ਕਰ ਲਈਏ। ਤੇ ਬਾਕੀ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦਾ ਰੇਟ ਆ ਜਿਹੜਾ ਉਹ ਵੀ ਵੀਡੀਓ 'ਚ ਹੀ ਕਰਾ ਦਾਂਗੇ। ਕਿਵੇਂ ਲੱਗੀ?
ਵਧੀਆ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਲੋਟਾ ਕੰਮ?
ਹਾਂਜੀ ਬਾਈ, ਵਧੀਆ ਜੀ।
ਖੁਸ਼ ਬੜਾ ਹੋ ਰਿਹਾ।
ਬਸ ਬਾਈ, ਖਾਸੇ ਦਿਨਾਂ ਬਾਅਦ ਵੀਡੀਓ ਪਾਉਣੇ ਆ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਆ ਕੰਮ ਦੇ ਨਾਲ ਨਾਲ ਖੁਸ਼ੀ ਵੀ ਜ਼ਰੂਰੀ ਹੈ ਹਨਾ।
ਹਾਂਜੀ ਹਾਂਜੀ ਬਾਈ।
ਇੱਥੋਂ ਕਰ ਲਈਏ ਸ਼ੁਰੂ?
ਹਾਂਜੀ ਵੀਰੇ।
ਆ ਤੋਰ ਦੇ ਬਾਈ ਖੋਲ ਕੇ। ਕਿਹੜਾ ਸੂਆ ਇਹਦਾ?
ਇਹਦਾ ਪਹਿਲਾ ਸੂਆ ਵੀਰੇ।
ਸੂਆ ਪਹਿਲਾ। ਤੇ ਸੂਈ ਕਦੋਂ ਦੀ ਆ ਇਹ?
ਸੂਈ ਨੂੰ ਵੀਰੇ ਇਹਨੂੰ ਪੰਜ ਚਾਰ ਦਿਨ ਹੋ ਗਏ।
ਬੱਚਾ ਕੀ ਆ?
ਵੱਛਾ ਵੀਰੇ।
ਆ ਸੂਆ ਹੈਗਾ ਪਹਿਲਾ ਸੱਜਣੋਂ ਤੇ ਸੂਈ ਹੈਗੀ ਆ ਪੰਜਾਂ ਦਿਨਾਂ ਦੀ ਤੇ ਸ਼ਕੀਨ ਸ਼ਕੂਨ ਹੈਗੀ ਆ ਵੱਛੀ ਫੁੱਲ, ਨਜਾਇਜ਼ ਹੀ ਸ਼ਕੀਨ ਆ ਜੇ ਗੱਲਬਾਤ ਕਰ ਲਈਏ, ਕਿਉਂਕਿ ਸੂਆ ਪਹਿਲਾ ਹਲੇ ਇਹਨੇ ਇਸ ਤੋਂ ਬਾਅਦ ਜਿਵੇਂ ਕਿ ਆਪਾਂ ਗੱਲ ਕਰ ਲਈਏ ਬਾਡੀ 'ਚ ਵੀ ਵਾਧਾ ਕਰੂਗੀ ਬਾਈ।
ਹਾਂਜੀ ਹਾਂਜੀ।
ਤੇ ਆਉਣ ਵਾਲੇ ਸੂਇਆਂ 'ਚ ਦੁੱਧ 'ਚ ਵੀ ਕਰੂਗੀ ਹਨਾ।
ਹਾਂਜੀ ਵੀਰੇ।
ਅੱਜ ਦੁੱਧ ਕਿੰਨਾ ਹਾਜ਼ਰ ਆ?
ਇਹਦੇ ਬਾਈ ਦੁੱਧ ਲਾ ਲਓ, ਬੋਲਾ ਲਾ ਲਓ, ਜਾਣੀ ਹੁਣ ਅੱਠ ਕਿਲੋ ਹੈਗਾ।
ਚਾਰਾਂ ਪੰਜਾਂ ਦਿਨਾਂ ਦੀ ਥੱਲੇ ਕਿੰਨਾ ਕੁ ਕਰ ਸਕਦੀ ਹੈ?
ਹਾਂਜੀ ਹਾਂਜੀ। ਇਹ ਬਾਈ ਗਿਆਰਾਂ ਬਾਰਾਂ ਕਿਲੋ ਚਵਾ ਦੂ ਅੱਛੀ।
ਗਿਆਰਾਂ ਬਾਰਾਂ ਕਿਲੋ ਚਵਾ ਦੂ ਤੇ ਸ਼ਕੀਨ ਹੈਗੀ ਆ ਪੂਰੀ ਫੁੱਲ।
ਹਾਂਜੀ।
ਸੂਆ ਹੈਗਾ ਪਹਿਲਾ ਤੇ ਹੈਗੀ ਆ ਸੱਜਣੋਂ ਬਿਲਕੁਲ ਨਵੇਂ ਹਾਣ ਪ੍ਰਮਾਣ ਚ।
ਬਾਕੀ ਥਾਣ ਥੂਣ ਪਹਿਲਣ ਦੇ ਹਿਸਾਬ ਨਾਲ ਵਧੀਆ ਕੱਢਿਆ ਹੋਇਆ।
ਥਣ ਥੁਣ ਵੀ ਚੰਗਾ ਲੱਗਿਆ ਤੇ ਆਰਡਰ ਆ ਜਿਹੜਾ, ਆਰਡਰ ਵੀ ਇਹਦਾ ਫਿਕਸ ਆ ਜਮਾ, ਕੋਈ ਟੁੱਟਵਾਂ ਆਰਡਰ ਨਹੀਂ ਹੈਗਾ। ਤੇ ਨਸਲ ਇਹਦੀ ਆ ਗਈ ਜਰਸੀ। ਇਸ ਟਾਈਮ ਅੱਠ ਕਿਲੋ ਬੌਲੀ ਇਹਦੇ ਥੱਲੇ ਹੈਗੀ ਆ, ਕਿਉਂਕਿ ਚਾਰਾਂ ਪੰਜਾਂ ਦਿਨਾਂ ਦੀ ਸੂਈ ਆ ਤੇ ਮੈਲੇ ਮੂਲੇ ਚੱਲੂਗੀ, ਉਦਾਂ ਦੁੱਧ ਹੋਰ ਵਧਾਊਗੀ। ਬਾਕੀ ਉਹੀ ਗੱਲ ਆ ਵੀ ਦੁੱਧ ਹੁੰਦਾ ਜਿਹੜਾ ਉਹ ਹੁੰਦਾ ਸੱਜਣੋਂ ਤੁਹਾਡੀ ਸੇਵਾ ਦਾ ਬਾਈ, ਸਭ ਤੋਂ ਮੇਨ ਗੱਲ ਸੇਵਾ ਦਾ ਹਨਾ।
ਸੇਵਾ ਦਾ ਜੀ। ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ ਲੱਡੀ?
ਇਹ ਬਾਈ ਪੈਂਤੀ ਦੀ ਦੇ ਦਾਂਗੇ ਜਮਾ ਫਿਕਸ।
ਪੈਂਤੀ ਦੀ ਦੇ ਦਾਂਗੇ, ਮਾਨ ਤਾਨ ਉਹ ਚੋਂ ਕਰ ਦਾਂਗੇ।
ਹਾਂਜੀ ਹਾਂ, ਬਸ ਛੋੜ ਛੱਪ ਛੋੜ ਛੱਪਾ ਹੀ ਹੋਊ ਵੀਰੇ। ਮੁੱਲ ਅੱਜ ਆਪਾਂ ਲੈਣ ਦੇਣ ਵਾਲੀ ਕਰਨੇ ਆ,
ਠੀਕ ਹੈ ਗੱਲ ਆ। ਮੁੱਲ ਤਕਰੀਬਨ ਇੱਕ ਗੱਲ ਹੋਰ ਦੱਸ ਦੇਣਾ ਵੀ ਜਿੰਨੇ ਕ ਸੱਜਣ ਜਰਸੀ ਦਾ ਕੰਮ ਕਰਦੇ ਨੇ, ਬਾਈ ਦੇ ਰੇਟ ਨੇ ਜਿਹੜੇ ਤਕਰੀਬਨ ਤਕਰੀਬਨ ਆਪਣੇ ਸਭ ਤੋਂ ਘੱਟ ਹੀ ਹੁੰਦੇ ਨੇ ਨਾ, ਆ ਤਾਂ ਕਰਕੇ ਮਾਲ ਆ ਜਿਹੜਾ ਰੈਗੂਲਰ ਵੀਡੀਓ ਆਉਂਦੇ ਰਹਿੰਦੇ ਨੇ ਤੇ ਦਾੜ ਦਾੜ ਮਾਲ ਵਿਕਦਾ ਰਹਿੰਦਾ।
ਜਮਾ ਫਿਕਸ। ਹਾਂਜੀ ਹਾਂਜੀ ਵੀਰੇ।
ਆ ਵੀ ਤੋਰ ਦੇ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਬਾਈ ਪਹਿਲੇ ਸੂਏ ਹੀ ਆ।
ਇਹਦਾ ਸੂਆ ਵੀ ਪਹਿਲਾ।
ਹਾਂਜੀ, ਇਹਨੂੰ ਪੰਜ ਸੱਤ ਦਿਨ ਹੋ ਗਏ ਸੂਈ ਨੂੰ।
ਇਹਨੂੰ ਹੋ ਗਏ ਬਾਈ ਕਹਿੰਦਾ ਪੰਜ ਸੱਤ ਦਿਨ ਸੂਈ ਨੂੰ, ਸੂਆ ਇਹਦਾ ਵੀ ਪਹਿਲਾ ਤੇ ਆਰਡਰ ਇਹਦਾ ਵੀ ਫਿਕਸ ਹੀ ਆ ਗਿਆ ਹਨਾ।
ਹਾਂਜੀ।
ਆਰਡਰ ਇਹਦਾ ਵੀ ਫਿਕਸ ਹੀ ਆ ਗਿਆ। ਤੇ ਉਹਦੇ ਥੱਲੇ ਬੌਲੀ ਕਿੰਨੀ ਕਾ ਬਾਈ?
ਇਹਦੇ ਹੱਲੇ ਹੈਗਾ ਵੀਰੇ ਦਸ ਕਿਲੋ।
ਦਸ ਕਿਲੋ ਬੌਲਾ।
ਹਾਂਜੀ ਹਾਂਜੀ।
ਇਹ ਵਧਾਊਗੀ ਹਜੇ ਕਿਲੋ ਦੋ ਕਿਲੋ?
ਹਾਂ ਹਾਂ ਵੀਰੇ, ਵਧਾਊਗੀ।
ਆ ਕਮਾਲ ਐ ਐ ਨਹੀਂ ਕਮਾਲ ਆ ਕਿਰਾ ਹੁਣ।
ਆਪਣੇ ਤਾਂ ਵੀਰੇ ਫਿਰ ਆਇਆ ਨਾ, ਸੇਵਾ ਪਾਣੀ ਦਾ ਇੱਧਰ ਫਰਕ ਆ ਬਾਈ।
ਠੀਕ ਹੈ ਗੱਲ।
ਹਾਂਜੀ
ਅੱਜ ਜਿਵੇਂ ਜਿਵੇਂ ਉਧਰੋਂ ਆਉਂਦੇ ਨੇ। ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਹੁਣ ਜਿਹੜਾ ਮੌਸਮ ਹੈ, ਹੁਣ ਤੁਸੀਂ ਜਿਹੜੀ ਮਰਜ਼ੀ ਗਾਂ ਲੈ ਲਓ, ਤਕਰੀਬਨ ਤਕਰੀਬਨ ਹਰੇਕ ਗਾਂ ਹੀ ਦੁੱਧ ਬਾਈ ਪਾਈ ਜਾਊਗੀ ਹਨਾ।
ਹਾਂਜੀ ਹਾਂ।
ਹੁਣ ਮੌਸਮ ਸਰਦੀ ਦਾ। ਤੇ ਬਾਕੀ ਆਰਡਰ ਆ ਜਿਹੜਾ, ਆਰਡਰ ਦੀ ਸ਼ੇਪ ਬਹੁਤ ਚੰਗੀ ਆ ਵੱਛੀ ਦੀ ਜੇ ਗੱਲਬਾਤ ਕਰ ਲਾਂ। ਤੇ ਬਾਕੀ ਜਿਹੜਾ ਇਹਨੂੰ ਥਣ ਲੱਗਿਆ, ਥਣ ਇਹਨੂੰ ਲੱਗਿਆ ਸੱਜਣੋਂ ਮੱਝਾਂ ਨਾਲ ਦਾ ਹੀ ਆ।
ਚਵਾਈ ਦੀ ਕਿਵੇਂ ਲਾਡੀ ਇਹ?
ਚਵਾਈ ਦੀ ਇੱਕ ਨੰਬਰ ਆ ਵੀਰੇ।
ਹਾਂ, ਤੇ ਆਰਡਰ ਹਜੇ ਹੋਰ ਕਰੂਗੀ ਵਾਧਾ ਦੁੱਧ ਚ ਥੋੜਾ ਜਿਹਾ ਹਨਾ, ਤੇ ਆਰਡਰ ਰੱਖੂਗੀ ਬਿਲਕੁਲ ਫਿਕਸ।
ਹਾਂ ਜੀ ਹਾਂ ਹਾਂ ਜੀ।
ਇਹਦਾ ਰੇਟ ਕੀ ਰਹੂਗਾ
ਇਹ ਅਠੱਤੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਜੇ ਜੋੜਾ ਕਿਸੇ ਨੇ ਲੈਣਾ ਇਹ?
ਉਹ ਕਰ ਦਾਂਗੇ ਮਾਣ ਤਾਣ, ਕੋਈ ਗੱਲ ਨਹੀਂ,
ਹੈ ਸੱਤਰ ਦਾ ਜੋੜਾ ਹੋ ਜਾਊਗਾ ਹੈ?
ਦੇ ਦਾਂਗੇ ਬਾਈ, ਕੋਈ ਨੀ। ਜੋੜਾ ਦੇਵਾਂਗੇ ਸੱਤਰ ਦਾ, ਪਰ ਕੱਲੀ ਨਹੀਂ।
ਹਾਂ, ਜੇ ਜੋੜਾ ਕਿਸੇ ਸੱਜਣ ਨੇ ਲਿਜਾਣਾ ਜੋੜਾ, ਯਾਰ ਬਾਈ ਕਹਿੰਦਾ ਆਪਾਂ ਸੱਤਰ ਦੀ ਦੇ ਦਾਂਗੇ, ਪਰ ਮਿਲੂਗਾ ਜੋੜਾ।
ਹਾਂਜੀ
ਕਿਤੇ ਤੁਸੀਂ ਕਹਿ ਦੋ ਵੀ ਕੱਲੀ ਕੱਲੀ ਪੈਂਤੀ ਪੈਂਤੀ ਨੂੰ ਬਾਈ ਪਾ ਦੇ, ਉਹ ਸਿਸਟਮ ਨਹੀਂ ਹੋਣਾ, ਸਿਸਟਮ ਜੋੜੇ ਦਾ ਹੋ ਜਾਊਗਾ ਸੱਤਰ ਹਜ਼ਾਰ ਚ।
ਜਮਾ ਬਾਈ ਦੇਖ, ਐਵੇਂ ਬਿਆਲੀ ਕਹਿ ਕੇ ਪੈਂਤੀ ਤੇ ਆ ਜਾਈਏ, ਕੀ ਫਾਇਦਾ?
ਠੀਕ ਆ ਗੱਲ।
ਆਪਾਂ ਜਮਾ ਫਿਕਸ ਹੀ ਰੱਖੇ ਨੇ ਰੇਟ।
ਆ ਰੇਟ ਬਾਈ ਦੇ ਜਿਹੜੇ ਹੁੰਦੇ ਨੇ ਤਕਰੀਬਨ ਤਕਰੀਬਨ ਸੱਜਣੋਂ ਜੈਨੂਅਨ ਜੇ ਰੇਟ ਹੀ ਹੁੰਦੇ ਨੇ। ਇਹ ਜੋੜਾ ਤੁਹਾਨੂੰ ਮਿਲੂਗਾ ਸੱਤਰ ਦਾ ਤੇ ਸੂਆ ਦੋਨਾਂ ਦੀ ਪਹਿਲਾਂ ਆ ਗਿਆ।
ਹਾਂਜੀ,
ਇੱਕ ਥੱਲੇ ਦਸ ਕਿਲੋ ਬੌਲੀ ਆ ਤੇ ਇੱਕ ਥੱਲੇ ਅੱਠ ਕਿਲੋ ਬੌਲੀ ਆ। ਤੇ ਬਾਕੀ ਵੀਹ ਤੋਂ ਬਾਹਰ ਇਹ ਦੁੱਧ ਮੇਰਾ ਖਿਆਲ ਆ ਵੀਹ ਤੋਂ ਬਾਹਰ ਜੋੜਾ ਕਰ ਦੂਗਾ ਬਾਈ ਹਨਾ।
ਪਾਈ ਜਾਣਗੀਆਂ ਵੀਰੇ ਆਰਾਮ ਨਾਲ ਹੀ।
ਹਾਂ, ਵੀਹ ਕਿਲੋ ਦੁੱਧ ਇਹਦਾ ਮੈਸਾਂ ਦੇ ਬਰਾਬਰ ਹੀ ਜਾਊਗਾ।
ਹਾਂਜੀ ਹਾਂਜੀ।
ਫੈਟ ਪਰਸੈਂਟੇਜ ਵੀ ਚੰਗੀ ਆ। ਤੇ ਹੁਣ ਮਾਰ ਦੇਗਾ ਜੀ ਤਿੰਨ ਨੰਬਰ ਵਾਲੀ ਤੇ ਕੈਮਰਾ, ਇਹ ਵੀ ਤੋਰ ਦੇ ਖੋਲ ਕੇ, ਇਹ ਵੀ ਜਰਸੀ ਚ ਆ ਗਈ ਬਾਈ ਹਨਾ।
ਇਹ ਵੀ ਪਹਿਲੇ ਸੂਏ ਹੀ ਆ ਵੀਰੇ।
ਬੜੀਆਂ ਲੈ ਯਾਰ ਪਹਿਲੇ ਸੂਏ ਭਾਲ ਕੇ
ਬਸ ਬਾਈ।
ਆ। ਸੂਆ ਇਹਦਾ ਵੀ ਪਹਿਲਾਂ, ਇਹਦੀ ਇਹਦੀ ਕੁਆਲਿਟੀ ਮੈਨੂੰ ਐ ਲੱਗਦਾ ਵੀ ਇਹਨਾਂ ਦੋਨਾਂ ਨਾਲੋਂ ਥੋੜੀ ਜਿਹੀ ਉੱਚੀ ਲੱਗਦੀ ਆ।
ਹਾਂ ਬਾਈ, ਇਹਦਾ ਕੱਦ ਵੀ ਲੰਬੀ ਲੰਜੀ ਵੀ ਆ ਉਹਨਾਂ ਨਾਲੋਂ।
ਇਹਦੇ ਚ ਬਰੀਡ ਵੀ ਚੰਗੀ ਆ ਜੇ ਗੱਲਬਾਤ ਕਰ ਲਾਂ, ਤੇ ਇਹਦੇ ਆਰਡਰ ਦੀ ਜਿਹੜੀ ਸ਼ੇਪ ਆ ਜਾਂ ਆਰਡਰ ਦਾ ਜਿਹੜਾ ਸਾਈਜ਼ ਆ ਉਹ ਵੀ ਉਹਨਾਂ ਨਾਲੋਂ ਥੋੜਾ ਜਿਹਾ ਵੱਡਾ ਆ ਗਿਆ ਹਨਾ। ਇੱਥੋਂ ਦਿਖਾ ਦੇਗਾ ਜੀ ਅਗਲੇ ਬੰਨੇ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ।
ਮੂੰਹ ਮਾਂ ਦੀ ਬਹੁਤ ਸੁਨੱਖੀ ਆ ਬੱਚੀ, ਮੂੰਹ ਮਾਂ ਦੀ ਸੁਨੱਖੀ ਆ ਪੂਰੀ।
ਆ ਘੇਰਾਂ ਗੇੜਾ ਇਹਨੂੰ ਹੋਰ ਦਵਾ ਦੇ, ਇੱਥੋਂ ਹੀ ਦਵਾ ਦੇ, ਦਵਾ ਦੇ ਗੇੜਾ, ਐ ਨੂੰ ਦਵਾ ਦੇ ਗੇੜਾ। ਸੂਆ ਇਹਦਾ ਵੀ ਪਹਿਲਾ ਬਾਈ ਆ, ਸੂਆ ਇਹਦਾ ਵੀ ਪਹਿਲਾ ਤੇ ਕੁਆਲਿਟੀ ਇਹਦੀ ਆ ਗਈ, ਜੇ ਮੈਂ ਗੱਲਬਾਤ ਕਰ ਲਾਂ ਫੁੱਲ ਟੌਪ ਆ ਗਈ, ਪੂਰੀ ਪੂਰੀ ਅੱਬਲ ਦਰਜੇ ਦੀ ਆ ਗਈ, ਸਿਰਾ ਕੁਆਲਿਟੀ ਆ ਗਈ।
ਪਹਿਲਾ ਵੀਰੇ, ਪਹਿਲਾ ਸੂਆ। ਹਾਂਜੀ
ਆਰਡਰ ਦਾ ਸਾਈਜ਼ ਦਾ ਵੀ ਫਰਕ ਆ ਤੇ ਦੁੱਧ ਵੀ ਆਰਡਰ ਦੇ ਸਾਈਜ਼ ਦੇ ਹਿਸਾਬ ਨਾਲ ਇਹਦੇ ਥੱਲੇ ਜ਼ਿਆਦਾ ਹੋਣਾ ਚਾਹੀਦਾ ਨਾ।
ਹਾਂਜੀ ਬਾਈ, ਇਹਦੇ ਥੱਲੇ ਵੀ ਸੂਈ ਆ ਇਹ ਤਿੰਨ ਕੁ ਦਿਨ ਦੀ, ਤਿੰਨ ਚਾਰ ਦਿਨ ਦੀ ਸੂਈ ਹੋਈ ਆ।
ਅੱਛਾ ਜੀ,
ਹੁਣ ਜਾਣੀ ਦਸ ਗਿਆਰਾਂ ਕਿੱਲੋ ਬੋਲਾ ਹੈਗਾ ਵਾ।
ਦਸ ਗਿਆਰਾਂ ਕਿਲੋ ਹੈਗਾ,
ਚਾਹੀਦਾ ਇਹਨੂੰ ਜਾਣੀ ਤੇਰਾਂ ਤੋਂ ਬਾਹਰ ਹੀ ਦੁੱਧ ਚਾਹੀਦਾ ਆਰਾਮ ਨਾਲ ਵੀਰੇ।
ਤੇਰਾਂ ਚੌਦਾਂ ਕਿਲੋ ਇਹਨੂੰ ਪਾਉਣਾ ਚਾਹੀਦਾ ਹਨਾ।
ਠੰਡੀ ਜੀ ਲੈਣ ਪੂਰੀ ਆ,
ਬਾਕੀ ਉਹੀ ਗੱਲ ਆ, ਦੁੱਧ ਮੈਂ ਕਹਿਣਾ ਵੀ ਹੁੰਦਾ ਵੀ ਦੁੱਧ ਹੁੰਦਾ ਸੱਜਣੋਂ ਤੁਹਾਡੀ ਸੇਵਾ ਦਾ, ਪਰ ਜਿਹੜੀ ਇਹਦੀ ਆਰਡਰ ਕੁਆਲਿਟੀ ਹੈ, ਇਹਦੀ ਜਿਹੜੀ ਬਰੀਡ ਹੈ, ਬਰੀਡ ਕਰੈਕਟਰ ਨੇ ਬੱਚੀ ਦੇ ਵਿੱਚ ਫੇਸ ਕੁਆਲਿਟੀ ਤੋਂ ਲਾ ਕੇ ਬਾਡੀ ਤੋਂ ਲਾ ਕੇ ਹਨਾ, ਉਹਦੇ ਹਿਸਾਬ ਨਾਲ ਜਿਹੜਾ ਇਹਨੂੰ ਤੇਰਾਂ ਤੋਂ ਬਾਹਰੇ ਦੁੱਧ ਪਹਿਲਣ ਨੂੰ ਪਾਉਣਾ ਚਾਹੀਦਾ।
ਦੁੱਧ ਸੇਵਾ ਦਾ ਵੀਰੇ। ਹਾਂਜੀ,
ਇਹਦਾ ਰੇਟ ਲਾਡੀ ਕੀ ਰਹੂਗਾ?
ਇਹਦਾ ਬਾਈ ਮੁੱਲ ਚਾਲੀ, ਅਠੱਤੀ ਦੀ ਇਹ ਵੀ ਦੇ ਦਾਂਗੇ, ਅਠੱਤੀ ਦੀ ਦੇ ਦਾਂਗੇ, ਲੈਣ ਦੇਣ ਵਾਲੀ ਬਸ।
ਇਹ ਵੀ ਅਠੱਤੀ ਦੇ ਦਾਂਗੇ। ਆ ਇਹ ਵੀ ਬਾਈ ਕਹਿੰਦਾ ਆਫਰ ਵਾਲਾ ਸਿਸਟਮ ਹੈ ਅੱਜ ਵੀ, ਇਹ ਵੀ ਅਠੱਤੀ ਦੀ ਕਰ ਦਾਂਗੇ। ਤਿੰਨ ਨੰਬਰ ਵਾਲੀ ਬੱਚੀ ਤੇ ਹੁਣ ਤੋਰ ਦੇ ਚਾਰ ਨੰਬਰ ਵਾਲੀ। ਇਹਦਾ ਰੰਗ ਰੂਪ ਆ ਗਿਆ ਐਚ ਐਫ ਵਾਲਾ ਤੇ ਬਾਡੀ ਕਰੈਕਟਰ ਆ ਗਏ ਇਹਦੇ ਜਰਸੀ ਵਾਲੇ ਹਨਾ।
ਹਾਂਜੀ, ਇਹ ਕੱਲ ਦੀ ਸੂਈ ਆ, ਬੱਸੀ ਮਗਰ ਆ ਵੀਰੇ।
ਇਹਦੇ ਨਾਲ ਆ ਗਈ ਬੱਚੀ।
ਹਾਂਜੀ
ਇਹਦੇ ਥੱਲੇ ਬੋਲੀ ਕਿੰਨੀ ਕੁ ਹੋਊਗੀ?
ਬਈ, ਇਹਦੇ ਥੱਲੇ ਤਾਂ ਹੁਣ ਕੱਲ ਦੀ ਸੂਈ ਆ, ਆਪਾਂ ਸੱਤ ਅੱਠ ਕਿੱਲੋ ਬੋਲਾ ਦੇਵਾਂਗੇ।
ਸੱਤ ਅੱਠ ਕਿਲੋ ਹੋਊਗਾ ਤਕਰੀਬਨ।
ਹਾਂ ਹਾਂਜੀ ਹਾਂ, ਤੇ ਸਾਫ ਤਾਂ ਹੁਣ ਆਪਾਂ ਪੂਰੀ ਕਰੀ ਨਹੀਂ ਹੈਗੀ, ਤੇ ਦੋ ਚਾਰ ਦਿਨ ਸਾਫ ਹੋਣੀ ਵੀ ਹੈ ਨਹੀਂ ਵੀਰੇ।
ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ? ਠੀਕ ਹੈ ਜੀ, ਠੀਕ ਹੈ ਜੀ।
ਆਰਡਰ ਦੇ ਹਿਸਾਬ ਨਾਲ ਬਈ ਪੰਦਰਾਂ ਕੁ ਕਿੱਲੋ ਚਾਹੀਦਾ ਇਹਨੂੰ ਆਰਾਮ ਨਾਲ, ਆਰਾਮ ਨਾਲ ਵੀਰੇ।
ਚੌਦਾਂ ਪੰਦਰਾਂ ਕਿਲੋ ਦੁੱਧ ਇਹਨੂੰ ਦੇਣਾ ਚਾਹੀਦਾ। ਇਹਦੇ ਆਰਡਰ ਦੀ ਜਿਹੜੀ ਧੱਕ ਆ ਸਾਰੀ ਗਾਂ ਵਾਲੇ ਬੰਨੇ ਜ਼ਰੂਰ ਆ ਹਨਾ, ਪਰ ਆਰਡਰ ਦਾ ਜਿਹੜਾ ਸਾਈਜ਼ ਆ, ਸਾਈਜ਼ ਆਰਡਰ ਦਾ ਕਾਫੀ ਵੱਡਾ ਆ ਗਿਆ ਜੇ ਗੱਲ ਕਰ ਲਈਏ।
ਗਾਂ ਨੂੰ ਆ। ਹਾਂਜੀ ਹਾਂਜੀ। ਬੱਚੀ ਬਹੁਤ ਸੋਹਣੀ ਆ ਮਗਰ, ਕਾਲੇ ਰੰਗ ਦੀ ਬੱਚੀ।
ਤੇ ਨਾਲ ਵੀ ਇਹਦੇ ਬਲੈਕ ਕਲਰ ਦੀ ਆ ਗਈ ਸੱਜਣੋ ਬੱਚੀ। ਬੱਚੀ ਮੇਰਾ ਖਿਆਲ ਆ ਜਰਸੀ ਕੰਪਨੀ ਚ ਆ ਗਈ ਹੈ।
ਹਾਂਜੀ
ਉੱਥੇ ਮਾਰਦੇ ਬੱਚੀ ਦੇ, ਇੱਥੇ ਸਮਾਰ ਕੇ ਐਂ ਦਿਖਾ ਦੇ। ਬੱਚੀ ਨਾਲ ਆ ਗਈ ਇਹਦਾ ਜਰਸੀ ਦੀ, ਆਪ ਆ ਗਈ ਇਹ ਐਚ ਐਫ ਤੇ ਜਰਸੀ ਦਾ ਕ੍ਰੋਸ।
ਕ੍ਰਾਸ ਆ ਜੀ।
ਉਹਦੇ ਫਾਇਦੇ ਇਹ ਨੇ ਵੀ ਐਚ ਐਫ ਦੇ ਕ੍ਰੋਸ ਨਾਲ ਇਹਦੇ ਦੁੱਧ ਦੀ ਜਿਹੜੀ ਕੈਪੈਸਿਟੀ ਆ ਵੱਧ ਜੂਗੀ, ਜਰਸੀ ਦੇ ਹਿਸਾਬ ਨਾਲ ਇਹ ਦੁੱਧ ਦੀ ਫੈਟ ਵੱਧ ਜੂਗੀ, ਦੋਨੇ ਗੁਣੀ ਆ ਜਾਣਗੇ ਇਹ ਤੋਂ।
ਹਾਂਜੀ।
ਚਾਹੇ ਤੁਸੀਂ ਜਰਸੀ ਦੇ ਬੱਚੇ ਵੀ ਲੈ ਸਕਦੇ ਹੋ, ਐਚ ਐਫ ਦਾ ਚੰਗਾ ਸੀਮਨ ਲਵਾਉਣਾ ਆਪਾਂ ਇਹ ਤੋਂ ਐਚ ਐਫ ਦਾ ਵੀ ਚੰਗਾ ਬੱਚਾ ਲੈ ਸਕਦੇ ਹਾਂ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਤਾਂ ਤੇਤੀ ਹਜ਼ਾਰ।
ਇਹਦਾ ਸਿਰਫ ਤੇਤੀ, ਆਫਰ ਵਾਲਾ ਸਿਸਟਮ ਹੀ ਹੈ।
ਤੇਤੀ ਵੀਰੇ, ਲੈਣ ਦੇਣ ਵਾਲਾ ਹੀ ਬਸ, ਆਫਰ ਵਾਲਾ ਹੀ।
ਤੇ ਨਾਲ ਵੀ ਇਹਦੇ ਬੱਚੀ ਹੈ, ਇਸ ਗੱਲ ਦਾ ਖਾਸ ਧਿਆਨ ਰੱਖਿਓ। ਇਹ ਆ ਗਈ ਚਾਰ ਨੰਬਰ ਤੇ, ਤੇ ਹੁਣ ਤੋਰ ਦੇ ਬਾਈ ਪੰਜ ਨੰਬਰ ਵਾਲੀ। ਇਹ ਆ ਗਈ ਮੇਰਾ ਖਿਆਲ ਆ ਕਾਫੀ ਕਲਰ 'ਚ ਨਾ।
ਸੱਠ ਸੱਤਰ ਦੀਆਂ ਇੱਕ ਆਉਂਦੀ ਆ ਵੀਰੇ, ਆਪਾਂ ਦੋ ਦਿੰਨੇ ਆ।
ਠੀਕ ਹੈ ਗੱਲ ਆ।
ਹਾਂ, ਜਿਵੇਂ ਕਹਿ ਰਹੇ ਦੀਵਾਲੀ ਦੀ ਆਫਰ ਹੀ ਲਾਤੀ ਆਪਾਂ।
ਬਾਈ ਕਹਿੰਦਾ ਆਪਾਂ ਕਹਿੰਦਾ ਸੱਠ ਸੱਤਰ ਦੀਆਂ ਦੋ ਦੰਨਿਆਂ ਤੇ ਸੱਜਣ ਵਿੱਚ ਇੱਕ ਦੰਦੇ ਨੇ, ਇਹ ਤਾਂ ਸੱਠ ਦੀ ਅੱਧੀ ਵੀ ਆਉਂਦੀ ਆ। ਇਹਦਾ ਸੂਆ ਕਿਹੜਾ?
ਹਾਂ, ਇਹ ਤਾਂ ਹੈ ਵੀਰੇ। ਇਹਦਾ ਦੂਆ ਸੂਆ ਵੀਰੇ।
ਇਹਨੂੰ ਕਿੰਨੇ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਬਾਈ ਹੋ ਗਏ ਸੂਈ ਨੂੰ ਪੰਜ ਕੁ ਦਿਨ।
ਇਹ ਹੈਗੀ ਆ ਪੰਜਾਂ ਦਿਨਾਂ ਦੀ, ਘੇਰਾਂ ਹੋਰ ਸਮਾਂ ਇਹਦੇ ਨਾਲ ਵੀ ਬੱਚੀ।
ਬੱਚ ਬੱਛੀ ਮਗਰ ਇਹਦੇ ਬੱਛੀ ਆ, ਬੱਛੀ ਵੀਰੇ।
ਹਾਂ, ਇਹ ਆ ਗਈ ਸੱਜਣੋ ਕਾਫੀ ਕਲਰ ਦੇ ਵਿੱਚ। ਜੇ ਮੈਂ ਗੱਲਬਾਤ ਕਰ ਲਾਂ, ਕਾਫੀ ਕਲਰ ਤੇ ਜਿਹੜਾ ਬਲੈਕ ਕਲਰ ਆ ਗਿਆ, ਉਹ ਜਰਸੀ 'ਚ ਥੋੜਾ ਜਿਹਾ ਘੱਟ ਮਿਲਦਾ, ਰੇਅਰ ਜਿਹਾ ਮਿਲਦਾ। ਤੇ ਬਾਡੀ ਬੂਡੀ ਦੀ ਇਹ ਵੀ ਚੰਗੀ ਆ ਤੇ ਸ਼ਕੀਨ ਬੱਚੀ ਵੀ ਪੂਰੀ ਆ। ਜੇ ਗੱਲਬਾਤ ਕਰ ਲਈਏ, ਇਹਦੇ ਥੱਲੇ ਲਾਡੀ ਕਿੰਨੀ ਕੁ ਬੋਲੀ ਹੋਊ?
ਬਾਈ ਛੇ ਸੱਤ ਕਿਲੋ ਬੋਲਾ ਇਹਦੇ ਥੱਲੇ। ਹਾਂ, ਆ ਆ ਬੱਛੀ ਆ ਵੀਰੇ ਨਾਲ,
ਛੇ ਸੱਤ ਕਿਲੋ ਇਹਦੇ ਥੱਲੇ ਹੈਗਾ ਹਾਜ਼ਰ। ਨਾਲ ਇਹਦੇ ਆ ਗਈ ਬੱਚੀ ਗੈਰੀ, ਬੱਚੀ ਤੇ ਵੀ ਮਾਰਦੇ ਕੈਮਰਾ ਓਏ, ਕਿਉਂਕਿ ਗੈਰੀ ਵੀ ਥੋੜਾ ਕਈ ਵਾਰੀ ਬੰਦੇ ਅਸੀਂ ਉਲਝ ਜਾਂਦੇ ਹਾਂ, ਅਸੀਂ ਪੰਜਾਂ ਸੱਤਾਂ ਦਿਨਾਂ ਬਾਅਦ ਚੱਕੇ ਨੇ ਹਥਿਆਰ, ਅੱਜ ਉਹਦੇ ਕਰਕੇ ਹੋ ਜਾਣਾ ਸਿਸਟਮ ਮੜਾ ਆ।
ਨਾਲ ਦੀ ਬੱਛੀ ਆ।
ਜਿਵੇਂ ਜਿਵੇਂ ਲਗਾਤਾਰ ਲੱਗ ਜਾਂਗੇ ਬਣਾਉਣ ਡੇਲੀ ਇੱਕ ਦੋ ਹਨਾ, ਉੱਥੇ ਫੇਰ ਮਾਈਂਡ ਸੈੱਟ ਹੋ ਜਾਊਗਾ।
ਹਾਂਜੀ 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 ਹਾਂ।
ਇਹਦਾ ਰੇਟ ਕੀ ਰਹੂਗਾ?
ਇਹਦਾ ਬਾਈ ਤੀਹ ਹਜ਼ਾਰ ਰੁਪਈਆ,
ਇਹਦਾ ਰੇਟ ਰਹੂਗਾ ਤੀਹ ਹਜ਼ਾਰ ਰੁਪਿਆ, ਸਤਾਈ ਦੀ ਛੱਡ ਦਾਂਗੇ, ਉਹਦੇ 'ਚ ਥੋੜੀ ਜਿਹੀ ਛੋਟ ਹੋਰ ਕਰ ਦਾਂਗੇ।
ਸਤਾਈ ਦੀ ਦੇ ਦਾਂਗੇ ਯਾਰ, ਦੇ ਦਾਂਗੇ ਯਾਰ। ਆਪਾਂ ਯਾਰ ਮੌਸਮ ਦੇਖ ਕੇ ਨਾ, ਆਪਾਂ ਰੁੱਤ ਦੇਖ ਕੇ ਰੇਟ ਨਹੀਂ ਵਧਾਉਂਦੇ ਹੈਗੇ।
ਠੀਕ ਹੈ, ਠੀਕ ਹੈ ਗੱਲ।
ਹਾਂ, ਹੁਣ ਦੁੱਧ ਦੀ ਲੋੜ ਆ, ਚਲ ਆਪਾਂ ਰੁੱਤ ਦੇ ਨਾ ਆਪਾਂ ਵਧਾਉਂਦੇ ਨਹੀਂ, ਵੈਸੇ ਵੱਧਦੇ ਨੇ।
ਰੁੱਤ ਦੇ ਹਿਸਾਬ ਨਾਲ ਰੇਟ ਵੀ ਵੱਧ ਜਾਂਦੇ ਨੇ ਨਾ। ਉਹ ਗਾਵਾਂ ਦਾ ਗਾਵਾਂ ਦਾ ਕੰਮ ਹੁਣ ਬਲੈਕ ਵਾਲੀ ਹੋਇਆ ਪਿਆ ਹੁਣ, ਜੇ ਗੱਲਬਾਤ ਕਰ ਲਈਏ ਨਾ।
ਹਾਂਜੀ ਹਾਂਜੀ, ਇਹ ਤਾਂ ਹੈ ਵੀਰੇ।
ਹਾਂ, ਗਾਵਾਂ ਘੱਟ ਮਿਲਦੀਆਂ।
ਹਾਂਜੀ
ਤੇ ਹੁਣ ਮਾਰਦੇ ਇਹ ਬੱਚੀ ਤੇ, ਇਹ ਆ ਗਈ ਬਲੈਕ ਕਲਰ 'ਚ ਬਾਈ ਹਨਾ, ਇਹ ਵੀ ਤਾਜੀ ਸੂਈ ਆ।
ਹਾਂਜੀ। ਹਾਂ ਬਾਈ, ਤਾਜੀ ਸੂਈ, ਇਹਦੀ ਜਰਸੀ ਵੱਸੀ ਆ ਮਗਰ।
ਇਹਦੇ ਨਾਲ ਵੀ ਸੱਜਣੋਂ ਬੱਚੀ ਆ ਜਰਸੀ ਨਸਲ ਦੀ ਤੇ ਆਪ ਵੀ ਪਿਓਰ ਜਰਸੀ ਦੇ ਵਿੱਚ ਆ ਗਈ। ਇਹ ਆ ਗਈ ਬਲੈਕ ਕਲਰ 'ਚ। ਸੂਆ ਇਹਦਾ ਕਿਹੜਾ?
ਸੂਆ ਬਾਈ ਇਹਦਾ ਹੈਗਾ ਪਹਿਲਾ।
ਸੂਆ ਪਹਿਲਾ। ਸੂਈ ਕਿੰਨੇ ਦਿਨ ਦੀ ਬਾਈ?
ਸੂਈ ਨੂੰ ਬਾਈ ਇਹਨੂੰ ਹੋ ਗਏ ਅੱਜ ਤੀਜਾ ਦਿਨ ਆ ਵੀਰੇ।
ਹੁਣ ਬੌਲੀ ਕਿੰਨੀ ਕੁ ਕਰੀ ਆ ਚੱਕੇ ਥੱਲੇ?
ਬੌਲੀ ਬਾਈ ਇਹਦੇ ਥੱਲੇ ਹੈਗੀ ਆ ਛੇ ਕਿਲੋ।
ਛੇ ਕਿਲੋ ਬੋਲਾ ਹੈਗਾ ਇਸ ਟਾਈਮ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨਾ ਕੁ ਪਾ ਸਕਦੀ ਆ?
ਇਹ ਬਾਈ ਚਾਹੀਦਾ ਇਹਨੂੰ ਬਾਰਾਂ ਕਿਲੋ ਤਾਂ ਪਹਿਲਣਾ ਬੱਚੀ।
ਅੱਛਾ, ਪਹਿਲਾ ਸੂਆ ਆ, ਪਹਿਲਣ ਦੇ ਹਿਸਾਬ ਨਾਲ ਜਿਹੜੀ ਆਰਡਰ ਦੀ ਸ਼ੇਪ ਆ ਪਾ ਸਕਦੀ ਆ।
ਹਾਂ, ਪਹਿਲਾ ਸੂਆ। ਬੱਚੀ ਕਰਕੇ ਨਾ, ਤਾਂ ਕਰਕੇ ਨਹੀਂ ਬਾਹਰ ਨੂੰ ਤੁਰਦੀ ਸੀਗੀ, ਬੱਚੇ ਕਰਕੇ ਅੰਦਰ ਨੂੰ ਆਉਂਦੀ ਆ।
ਹਾਂ, ਅੰਦਰ ਨੂੰ ਅੰਦਰ ਨੂੰ ਆਉਂਦੀ ਆ ਰੇਲ ਵਾਂਗੂ ਨਾ।
ਹਾਂ ਜੀ ਹਾਂ।
ਤੇ ਬਾਕੀ ਗੱਲ ਇੱਕ ਹੋਰ ਦੱਸ ਦੇਣਾ, ਬੱਚੀ ਜਾਨ ਵਾਲੀ ਆ, ਜਾਨ ਜੂਨ ਬੱਚੀ ਦੀ ਚੰਗੀ ਆ।
ਆਹ ਬੱਚੀ ਆ ਮਗਰ ਨਾੜੂਆ ਨਾਲ, ਪਰਸੋਂ ਦੀ ਸੂਈ ਆ।
ਤੇ ਨਾਲ ਉਹ ਬੱਚੀ ਆ ਨਾੜੂਆ ਨਾਲ ਆ। ਗੈਰੀ ਮਾਰਦੇ ਕੈਮਰਾ ਸਮਾਰ ਕੇ ਜਮਾਇਨ।
ਲੈ ਠੰਡੀ ਸੀ ਲੈਣ ਓਕੇ।
ਤੇ ਆਪ ਆ ਗਈ ਇਹ ਬਲੈਕ ਕਲਰ ਦੇ ਵਿੱਚ, ਠੰਡੀ ਸੀਲ ਆ ਤੇ ਆਰਡਰ ਦੀ ਜਿਹੜੀ ਸ਼ੇਪ ਆ, ਸ਼ੇਪ ਇਹਦੇ ਆਰਡਰ ਦੀ ਬਹੁਤ ਚੰਗੀ ਆ ਯਾਰ, ਕਿਉਂਕਿ ਖੁੱਲਾ ਆਰਡਰ ਬਣਾਊਗੀ ਹਲੇ ਪਹਿਲਣ ਦੇ ਹਿਸਾਬ ਨਾਲ, ਹਜੇ ਇਹਨੇ ਤਿਆਰੀ ਫੜਨੀ ਆ। ਆ ਇਧਰਲੇ ਬੰਨੇ ਦਿਖਾ ਦੀ ਗੈਰੀ ਓਏ।
ਇਹ ਇੱਥੋਂ ਦਿਖਾ ਦੀ ਸਮਾਰ ਕੇ ਨੂੰ। ਇਹਦਾ ਰੇਟ ਕੀ ਰਹੂਗਾ ਲਾਡੀ?
ਇਹਦਾ ਬਾਈ ਰੇਟ ਰਹੂਗਾ ਤੀਹ ਹਜ਼ਾਰ ਰੁਪਈਆ।
ਕਿੰਨੇ ਦੀ ਹੋ ਜੂਗੀ ਇਹ?
ਬਸ ਲੈਣ ਦੇਣ ਵਾਲਾ ਹੀ ਆ, ਫਿਕਸ ਜਮਾ।
ਫਿਕਸ ਜਿਹੀ ਆ, ਨਾਲ ਇਹਦੇ ਵੱਛੀ ਆ ਗਈ ਹੈ ਨਾ।
ਨਾਲ ਵੱਛੀ।
ਤੇ ਹੁਣ ਬਾਗ ਚੱਲ ਗੱਬਣ ਵਾਲੇ ਬੰਨੇ, ਦੋ ਗੱਬਣਾ ਨੇ ਬਾਈ ਕੋਲੇ। ਇਹਦੇ ਆਰਡਰ ਹੀ ਦਿਖਾ ਪਹਿਲਾਂ ਤਾਂ ਕਹਿ ਹੋਈ, ਇਹਦੇ ਆਰਡਰ ਤੇ ਮਾਰਦੇ ਸਮਾਰ ਕੇ, ਕਿਉਂਕਿ ਮੈਨੂੰ ਪਤਾ ਵੀ ਜਿੱਡੀ ਆਪ ਆ ਇਹ ਓਡਾ ਆਰਡਰ ਹੀ ਬਣਾਉਣਾ ਇਹਨੇ। ਹਜੇ ਹਜੇ ਦਿਨ ਕੱਢਦੀ ਆ ਇਹ, ਕਹਿ ਇੱਕ ਦਿਨ ਕੱਢ ਦੂ ਲਾਡੀ?
ਬਈ ਊਂ ਤਾਂ ਇਹਦੇ ਦਿਨ ਪੂਰੇ ਨੇ, ਸੂ ਵੀ ਸਕਦੀ ਆ, ਪੰਜ ਚਾਰ ਦਿਨ ਲੰਘਾ ਵੀ ਸਕਦੀ ਆ ਵੀਰੇ।
ਠੀਕ ਹੈ, ਉਹ ਸੂਣ ਵਾਲਾ ਲੱਗਦਾ ਨਹੀਂ ਦੋ ਚਾਰ ਦਿਨ ਸਿਸਟਮ ਇਹਦਾ ਕੋਈ,
ਹਾਂ, ਉਹ ਲੱਗਦਾ ਤਾਂ ਹੈ ਨਹੀਂ, ਪਰ ਇਹਨਾਂ ਦਾ ਗਾਈਆਂ ਦਾ ਪਤਾ ਕੁਛ ਨਹੀਂ ਵੀਰੇ ਮੌਕੇ ਦੇ।
ਮੌਕੇ ਤੇ ਤਿਆਰ ਹੋ ਜਾਂਦੇ ਨਾ।
ਹਾਂ ਜੀ ਹਾਂ।
ਆਰਡਰ ਉਡਰ ਦੀ ਸ਼ੇਪ ਬਹੁਤ ਸੋਹਣੀ ਆ, ਇੱਥੋਂ ਫੇਸ ਕੁਆਲਿਟੀ ਤੇ ਮਾਰਦੇ। ਲੈ ਚੱਲ ਐਨੂੰ ਬਾਈ, ਇੱਥੋਂ ਦਿਖਾ ਦੀ ਨੇੜੇ ਲਾ ਕੇ। ਗੈਪ ਗੂਪ ਵੀ ਪੂਰਾ ਥਣਾ ਚ, ਅਗਲੇ ਬੰਨੇ ਵੀ ਫੁੱਲ ਗੈਪ ਆ ਤੇ ਪਛਾਣ ਵਾਲੇ ਬਰੇ ਵੀ ਪੂਰਾ ਐਨ ਮੁੱਠੀ ਵਾਲਾ ਲੱਗਿਆ ਥਣ, ਕੱਲਾ ਕੱਲਾ ਲੱਗਿਆ ਦੂਰੀ ਤੇ ਆ। ਸੂਆ ਕਿਹੜਾ ਲਾਡੀ ਦਾ?
ਸੂਆ ਬਾਈ ਯਾਰ ਇਹਦਾ ਤੀਆ ਵਾ।
ਤੀਜਾ ਸੂਆ।
ਹਾਂ, ਤੀਆ ਸੂਆ।
ਕਿੰਨਾ ਕੁ ਦੁੱਧ ਦੱਸਿਆ ਇਹਦਾ ਆਪਾਂ ਨੂੰ?
ਐਵੇਂ ਕਹੀ ਜਾਈਏ ਪਹਿਲੇ ਆ, ਦੂਜੇ ਤੀਏ ਸੂਏ ਆ।
ਇਹ ਹੈਗੀ ਆ ਤੀਜੇ ਸੂਏ, ਮੇਰਾ ਖਿਆਲ ਆ ਇੱਕੇ ਹੋਊਗੀ ਤੀਜੇ ਵਾਲੀ ਆਪਣੇ ਕੋਲੇ ਹਨਾ।
ਹਾਂ ਜੀ ਹਾਂ।
ਇਹਦਾ ਦੁੱਧ ਕਿੰਨਾ ਕੁ ਦੱਸਿਆ?
ਦੁੱਧ ਬਈ ਇਹਦਾ ਪੰਦਰਾਂ ਕਿੱਲੋ ਦੱਸਿਆ, ਐਤਕੀ ਤਾਂ ਯਾਰ ਵੱਧ ਚਾਹੀਦਾ ਹਵਾਨੇ ਦੇ ਹਿਸਾਬ ਨਾਲ।
ਹਾਂ, ਆਰਡਰ ਦੇ ਹਿਸਾਬ ਨਾਲ ਹਨਾ। ਉਰਲੇ ਉਰਲੇ ਬੰਨੇ ਦਿਖਾ ਦੀ ਕਰੀ, ਅਗਲੇ ਬੰਨੇ ਓਏ ਇੱਥੋਂ ਦਿਖਾ ਦੇ।
ਹਾਂਜੀ ਹਾਂਜੀ।
ਮੱਝਾਂ ਨਾਲ ਦਾ ਹੀ ਆ ਸਿਸਟਮ ਸਾਰਾ ਇਹਦਾ।
ਤੇ ਜਦੋਂ ਵੀਰੇ ਇਹ ਤਿਆਰ ਹੋ ਗਈ, ਇਹਨੇ ਆ ਸਾਰਾ ਲੇਵਾ ਭਰਨਾ ਵੀਰੇ, ਆ ਸਾਰਾ ਢਿੱਲ ਢੁੱਲਾ ਜਿਹੜੀ ਇਹਨੇ ਸਾਰੀ ਭਰਨੀ ਆ ਵੀਰੇ।
ਇਹ ਪੈਸੇ ਕਿੰਨੇ ਲੈ ਲਾਂਗੇ ਆਪਾਂ? ਠੀਕ ਹੈ, ਫਸ ਫਸ ਕੇ ਤੁਰੂਗੀ, ਪਹਿਲਵਾਨਾਂ ਵਾਲਾ ਸਿਸਟਮ ਹੋ ਜਾਊਗਾ।
ਹਾਂਜੀ।
ਇਹਦਾ ਰੇਟ ਕੀ ਰਹੂਗਾ?
ਰੇਟ ਬਈ ਇਹਦਾ ਹੈਗਾ ਚਾਲੀ ਹਜ਼ਾਰ, ਸੈਂਤੀ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ ਛੱਡ ਦਿਆਂਗੇ? ਇਹ ਦੇ ਦਾਂਗੇ ਸੈਂਤੀ ਵੀ, ਮਾਨਤਾਨ ਉਹਦੇ ਚ ਥੋੜਾ ਜਿਹਾ ਹੋਰ ਕਰ ਦਿਆਂਗੇ ਹਨਾ, ਕਰ ਦਿਆਂਗੇ।
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ ਯਾਰ, ਗੱਲ ਆ ਕੋਈ ਯਾਰ।
ਦੋ ਚਾਰ ਦਿਨ ਵੱਛੀ ਕੱਢ ਸਕਦੀ ਆ, ਕੁਆਲਿਟੀ ਥੱਲੇ ਦੀ ਇਹਦੀ ਚੰਗੀ ਆ, ਪੂਰੀ ਅੱਬਲ ਕੁਆਲਿਟੀ ਬਣਾਊਗੀ, ਥੱਲਿਓਂ ਆਰਡਰ ਖੁੱਲਾ ਬਣਾਊਗੀ।
ਹੂੰ।
ਤੇ ਹੁਣ ਮਾਰਦੇ ਆ ਲਾਸਟ ਵਾਲੀ ਵੱਛੀ ਤੇ। ਇਹਦਾ ਕਿਹੜਾ ਸੂਆ ਜੀ?
ਇਹ ਬਾਈ ਦੂਏ ਸੂਏ ਸੂੰਦੀ ਆ, ਜਰਸੀ ਤੇ ਸਾਹੀਵਾਲ ਕ੍ਰਾਸ ਚ ਆ ਗਈ,
ਹਾਂ, ਇਹ ਆ ਗਈ ਫੁੱਲ ਵੱਡੇ ਕੱਦ ਚ ਹਨਾ,
ਫੁੱਲ ਵੱਡੇ ਦੀ, ਇਧਰੋਂ ਲਈ ਹੋਈ ਆ ਆਪਣੀ ਇਹ ਘਰੇਲੂ।
ਆਪਣੇ ਵਾਲੇ ਏਰੀਏ ਦੀ ਆ ਇਹ।
ਹਾਂਜੀ ਹਾਂਜੀ, ਆਪਣੇ ਏਰੀਏ ਦੀ।
ਹਾਂ, ਇਹ ਆ ਗਈ ਇਧਰੋਂ ਪੰਜਾਬ ਵਾਲੀ ਹੈ ਨਾ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ।
ਹਾਂਜੀ ਵੀਰੇ, ਕ੍ਰਾਸ ਆ ਜੀ।
ਸੂਆ ਕਿਹੜਾ ਇਹਦਾ?
ਸੂਏ ਹੁਣ ਦੂਏ ਸੂੰਦੀ ਆ ਵੀਰੇ ਇਹ।
ਕਿੰਨੇ ਕੁ ਦਿਨ ਕੱਢੂਗੀ ਇਹ?
ਇਹ ਲਊਗੀ ਯਾਰ ਵੀਰੇ ਪੰਦਰਾਂ ਵੀਹ ਦਿਨ।
ਘੱਟੋ ਘੱਟ ਪੰਦਰਾਂ ਦੇ ਏੜਗੇ।
ਹਾਂ ਵੀਰੇ, ਆਰਾਮ ਨਾਲ ਵੀਰੇ ਲੈ ਜੂਗੀ।
ਇਹਦਾ ਰਿਕਾਰਡ ਕੀ ਦੱਸਿਆ ਦੁੱਧ ਦਾ ਪਹਿਲਣ ਦਾ?
ਇਹ ਇਹਦਾ ਬਾਈ ਪਹਿਲਣ ਦਾ ਰਿਕਾਰਡ ਆ ਤੇਰਾਂ ਚੌਦਾਂ ਕਿੱਲੋ ਦਾ। ਬਾਕੀ ਥਣ ਵੀ ਦੱਸਦੇ ਆ ਐਕਤੀ ਹੁਣ ਉਮੀਦ ਆ ਵੀ ਵਧੂਗੀ ਵੀਰੇ।
ਤੇਰਾਂ ਚੌਦਾਂ। ਠੀਕ ਹੈ ਗੱਲ, ਉਦਾਂ ਠੰਡੀ ਸੀ ਲਾ।
ਠੰਡੀ ਸੀਲ ਜਮਾਂ ਵੀਰੇ।
ਇਹਦਾ ਅੱਜ ਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਅੱਜ ਦਾ ਰੇਟ ਪੈਂਤੀ ਹਜ਼ਾਰ ਆ।
ਅੱਜ ਦਾ ਪੈਂਤੀ ਆ ਤੇ ਤਿਆਰ ਹੋਈ ਦਾ।
ਫੇਰ ਤਾਂ ਬਈ ਇਹ ਪੰਜਾਹ ਤੋਂ ਵੀ ਟੱਪ ਜੂ।
ਅੱਛਾ,
ਹਾਂ, ਕਿਉਂ ਕੱਦ ਕਾਠ ਦੇਖ ਲਓ ਤੁਸੀਂ, ਠੰਡੀ ਸੀਲ ਤਾਂ ਤੁਸੀਂ ਦੇਖੀ ਜਾਂਦੇ ਹੋ, ਕੱਦ ਦੇਖ ਲਓ, ਰਾਜੀ ਦੇਖ ਲਓ, ਚਾਰੇ ਪਾਸਿਓਂ ਗੁੰਦੀ ਪਈ ਐ ਨਾ।
ਠੀਕ ਹੈ ਗੱਲ ਆ। ਕੱਦ ਇਹਦਾ ਆ ਗਿਆ ਫੁੱਲ ਵੱਡਾ। ਅੱਜ ਆਪਾਂ ਇਹ ਦੇ ਦਾਂਗੇ ਪੈਂਤੀ ਹਜ਼ਾਰ ਦੀ।
ਅੱਜ ਪੈਂਤੀ ਦੀ ਆ
ਅੱਜ ਅੱਜ ਇਹ ਵੱਛੀ ਮਿਲੂਗੀ ਪੈਂਤੀ ਦੀ, ਤੇ ਬਾਕੀ ਤਿਆਰੀ ਦਾ ਮੁੱਲ ਆ ਜਿਹੜਾ ਉਹ ਮੌਕੇ ਤੇ ਹੋ ਜਾਊਗਾ।
ਉਹ ਮੌਕੇ ਤੇ ਵੀਰੇ। ਹਾਂ, ਸਤਾਸੀ ਦੋ ਨੱਬੇ ਸਤਾਨਵੇਂ ਅੱਠ ਸੌ ਇਕਾਹਠ, ਅਠਾਨਵੇਂ ਪੰਜ ਸਤਵੰਜਾ ਅਠਾਨਵੇਂ ਇੱਕ ਬਾਈ।
ਆ ਨੰਬਰ ਬੋਲ ਦਿਓ ਜੀ। ਹਾਂਜੀ, ਤੇ ਬਾਕੀ ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਵੱਛੀ ਪਸੰਦ ਆਊਗੀ, ਬਾਈ ਕੋਲ ਨੇੜੇ ਆ ਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।